ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਆਪਾਂ ਬਲੌਗ ਸਟਾਰਟ ਕਰਦੇ ਹਾਂ ਜੀ, ਵੀਡੀਓ ਸਟਾਰਟ ਕਰਦੇ ਹਾਂ ਕਢਾਈ ਵਾਲੀ ਮਸ਼ੀਨ ਦੇ ਨਾਲ। ਇਹ ਆਪਣੇ ਫਲਾਵਰ ਜੀ, ਮੇਰਾ ਸਰ੍ਹਾਣਾ ਕੱਢਿਆ ਹੋਇਆ ਪਹਿਲਾਂ ਦਾ, ਕਾਫੀ ਟਾਈਮ ਪੁਰਾਣਾ। ਤੇ ਹੁਣ ਆਪਾਂ ਤੁਹਾਨੂੰ ਪੇ ਛਾਪ ਕੇ ਨਹੀਂ ਦਿਖਾਉਂਦੇ, ਵੈਸੇ ਹੀ ਮੈਂ ਪੈਨ ਨਾਲ ਛਾਪ ਲਿਆ ਤੇ ਤੁਹਾਨੂੰ ਵਰਕ ਕਰਕੇ ਦਿਖਾਉਣੇ ਆ। ਤੁਸੀਂ ਬਣੇ ਰਹੋ ਵੀਡੀਓ ਤੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇੱਕ ਰਿਕੁਐਸਟ ਹੀ ਆ, ਜਿਹੜੇ ਨਵੇਂ ਆ ਉਹ ਮੇਰੇ ਚੈਨਲ ਨੂੰ ਜੁਆਇਨ ਕਰ ਲਿਓ ਜੀ। ਜਿਨ੍ਹਾਂ ਦਾ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਜੁਆਇਨ ਕੀਤਾ ਹੋਇਆ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਅੱਜ ਜੀ ਆਪਾਂ ਵੀਡੀਓ, ਤੇ ਤੁਸੀਂ ਬਣੇ ਰਹੋ। ਇਹ ਆਪਾਂ ਕੱਪੜਾ ਲੈ ਲਿਆ ਜੀ, ਇਹਦਾ ਸਰ੍ਹਾਣੇ ਦਾ ਫੁੱਲ ਲਾ ਲਓ ਜਾਂ ਕਿਸੇ ਰੁਮਾਲ ਦਾ ਲਾ ਲਓ, ਕਿਸੇ ਵੀ ਤਰ੍ਹਾਂ ਆਪਾਂ ਕਰ ਸਕਦੇ ਹਾਂ। ਤੇ ਇਹਦੇ ਤੇ ਆਪਾਂ ਹੱਥ ਨਾਲ ਹੀ ਇਹ ਪੈਨ ਨਾਲ ਹੀ ਛਾਪ ਲਿਆ। ਤੇ ਚਲੋ ਜੀ, ਸਟਾਰਟ ਕਰੀਏ ਆਪਾਂ ਪਹਿਲਾਂ ਪੱਤੀ ਤੋਂ। ਆ ਲਓ ਜੀ, ਆਪਾਂ ਪੱਤੀ ਦੀ ਆਊਟ ਸਾਈਡ ਯਾਨੀ ਕਿ ਬਾਹਰਲੀ ਸਾਈਡ ਇਹਦੀ ਫਿਲ ਕਰ ਲਈ ਆ, ਬਣਾ ਲਈ ਆ। ਹੁਣ ਤੁਸੀਂ ਦੇਖਣਾ ਹੈ ਤੇ ਸਿੱਧੀਆਂ ਸਕਰੋਲਾਂ ਨਾਲ ਪੱਤੀ ਫਿਲ ਕਰਨੀ ਆ, ਪੱਤੀਆਂ ਬਣਾਉਣੀਆਂ, ਜਾਂ ਤੁਸੀਂ ਇਸੇ ਤਰ੍ਹਾਂ ਹੀ ਫਿਲ ਕਰਨੀ ਹੈ, ਕਈ ਤਰੀਕਿਆਂ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਕਈ ਤਰੀਕੇ ਦੋਵੇਂ ਪੱਤੀਆਂ ਵੱਖੋ ਵੱਖ ਆਪਾਂ ਭਰ ਲਾਂਗੇ। ਹੁਣ ਆਪਾਂ ਦੂਜੀ ਪੱਤੀ ਤੁਹਾਨੂੰ ਹੋਰ ਡਿਜ਼ਾਈਨ ਨਾਲ ਭਰ ਕੇ ਦਿਖਾਉਣੇ ਆ।
ਲਓ ਜੀ, ਆ ਆਪਾਂ ਇਸ ਤਰ੍ਹਾਂ ਭਰਤੀ ਤੇ ਹੁਣ ਆਪਾਂ ਥੱਲੇ ਤੁਹਾਨੂੰ ਸ਼ੇਪ ਦੇ ਦਿੰਦੇ ਆ। ਇਹਦੇ ਹੋਰ ਵੀ ਕਈ ਡਿਜ਼ਾਈਨ ਹੈਗੇ ਇਸ ਤਰ੍ਹਾਂ ਪੱਤੀ ਭਰਨ ਦੇ, ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਰੋਜ਼ ਵੀਡੀਓ ਦੇ ਕੇ ਦੱਸ ਦਿਆ ਕਰਾਂਗੇ, ਜਿਨ੍ਹਾਂ ਨੇ ਸਿੱਖਣਾ ਉਹ ਸਿੱਖ ਵੀ ਸਕਦੇ ਆ। ਤੇ ਹੁਣ ਆਪਾਂ ਆਹ ਪੱਤੀ ਭਰਦੇ ਆ।
ਆਹ ਡਿਜ਼ਾਈਨ ਹੈਗਾ ਜੀ ਮਟਰ ਮਾਲਾ ਦਾ। ਇਸ ਤਰ੍ਹਾਂ ਤੁਸੀਂ ਕਰਕੇ ਇਹਦਾ ਡਿਜ਼ਾਈਨ ਬਣਾ ਸਕਦੇ ਆ, ਤੁਹਾਡੀ ਮਰਜ਼ੀ, ਜਿਸ ਤਰ੍ਹਾਂ ਤੁਹਾਨੂੰ ਲੱਗੇ ਵੀ ਇਹਦੀ ਲੁੱਕ ਵਧੀਆ ਲੱਗਦੀ ਉਸ ਤਰ੍ਹਾਂ ਤੁਸੀਂ ਇਹਦੀਆਂ ਪੱਤੀਆਂ। ਟੁੱਟਣਾ ਇੱਕ ਆਮ ਜਿਹੀ ਗੱਲ ਆ, ਟੁੱਟ ਜਾਂਦਾ ਕਈ ਵਾਰ, ਸਪੀਡ ਜ਼ਿਆਦਾ ਹੋਵੇ ਮਸ਼ੀਨ ਦੀ ਤਾਂ ਟੁੱਟ ਜਾਂਦਾ ਧਾਗਾ ਜੀ। ਲਓ ਜੀ, ਆਪਾਂ ਪਾ ਲਿਆ ਰੰਗ ਹੋਰ। ਹੁਣ ਆਪਾਂ ਇਹਨੂੰ ਫੁੱਲ ਨੂੰ, ਫਲਾਵਰ ਨੂੰ ਫਿਲ ਕਰਦੇ ਆਂ। ਇਹਦੇ ਵੀ ਵੱਖਰੇ ਵੱਖਰੇ ਤਰੀਕੇ ਆ ਤੇ ਚਲੋ ਜੀ ਤੁਸੀਂ ਬਣੇ ਰਹੋ। ਜਿਹੜਾ ਆਪਾਂ ਕੱਟ ਵਰਕ ਸਿੱਖਦੇ ਹੁੰਦੇ ਹੋ, ਇੱਥੇ ਕੰਮ ਆਉਂਦਾ, ਇੱਥੇ ਕੰਮ ਆਇਆ, ਕੱਟ ਵਰਕ ਤੇ ਕੰਮ ਆਉਂਦਾ ਜੀ। ਕੱਟ ਵਰਕ ਵਾਲਾ ਹਿਸਾਬ ਹੈ ਜੀ। ਚਲੋ ਜੀ ਆ ਜਾਓ। ਜਿਹੜੀ ਆਹ ਸਾਈਡ ਖਾਲੀ ਰਹਿ ਗਈ ਹੈ ਜੀ, ਇਹ ਆਪਾਂ ਇਹਦੇ ਨਾਲ ਵੀ ਭਰ ਸਕਦੇ ਹਾਂ, ਪਰ ਆਪਾਂ ਇੱਥੇ ਥੋੜਾ ਜਿਹਾ ਸਿਲਾਈ ਨਾਲ ਭਰਾਂਗੇ।
ਜਾਂ ਤੁਸੀਂ ਇਹ ਸੇਮ ਕਲਰ ਨਾਲ ਹੀ ਕਰ ਸਕਦੇ, ਜਾਂ ਤੁਸੀਂ ਇਹਦੀ ਮੈਚਿੰਗ ਕਰਕੇ ਵੀ ਇਹਦੀ ਆਊਟ ਸਾਈਡ ਕਰ ਸਕਦੇ। ਆਹ ਲਓ ਜੀ, ਆਪਾਂ ਆਊਟ ਸਾਈਡ ਕਰਤੀ ਹੈ ਤੇ ਇੰਨਾ ਤੁਹਾਨੂੰ ਫਲਾਵਰ ਬਣਾ ਕੇ ਦਿਖਾਤਾ। ਆਪਾਂ ਨਾਲ ਦੀ ਨਾਲ ਕੋਈ ਕਮੀਜ਼ ਵੀ ਕਢਾਈ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਜੋ ਜੋ ਕਰਾਂਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ। Thank you for watching ਜੀ, ਸਾਰਿਆਂ ਦਾ ਧੰਨਵਾਦ ਜੀ। Okay, bye.